ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਤੇ ਵੀਰੋ, ਅੱਜ ਮੈਂ ਤੁਹਾਡਾ ਵੀਰ ਯਾਦਵਿੰਦਰ ਸਿੰਘ Khokhar Farms Sirye Wala ਤੋਂ ਤੁਹਾਨੂੰ ਜਿਹੜੇ ਆਪਣੇ CARRARO ਦੇ ਵੱਡੇ ਗੇਅਰ ਆ, ਜਿਹੜੇ T one twenty ਜਿਹਨੂੰ ਆਪਾਂ ਟਰਾਂਸਮਿਸ਼ਨ ਕਹਿੰਦੇ ਆ, ਉਹ ਆਪਾਂ ਦੋ ਗੇਅਰ ਇੱਕ ਲਿਆਂਦੇ ਸੀ ਪਿੱਛੇ ਜੇ ਹੁਸ਼ਿਆਰਪੁਰ ਤੋਂ। ਉਹਨਾਂ ਚੋਂ ਇੱਕ ਗੇਅਰ ਨੂੰ ਖੋਲ੍ਹ ਕੇ ਉਹਦੀ ਅੱਜ ਆਪਾਂ ਸਫਾਈ ਕੀਤੀ ਹੈ। ਔਰ ਇਹਨੂੰ ਗੇਅਰ ਨੂੰ ਬੱਤੀ ਵਾਲਾ ਗੇਅਰ ਕਿਹਾ ਜਾਂਦਾ। ਬੱਤੀ ਵਾਲਾ ਗੇਅਰ ਨੂੰ ਤਾਂ ਕਿਹਾ ਜਾਂਦਾ ਵੀ ਗੈਸ ਵੈਲਡਿੰਗ ਦੀ ਬੱਤੀ ਦੇ ਨਾਲ ਇਹਨੂੰ ਗੇਅਰ ਨੂੰ ਕੱਟ ਦਿੰਦੇ ਆ ਕਈ ਚੀਜ਼ਾਂ ਗੇਅਰ ਦੀਆਂ, ਜਿਵੇਂ ਇਹਦਾ ਇੱਕ ਨਟ ਕੱਟਤਾ ਦੇਖੋ ਐਕਸਲ ਦਾ, ਜਾਂ ਆਹ ਵਾਲਾ ਜਿਹੜਾ ਗੇਅਰ ਸੀ ਇਹਦੇ ਥੱਲੇ ਦੇਖੋ ਇਹਨਾਂ ਨੇ ਬਾਡੀ ਦੇ ਵਿੱਚ ਗੈਸ ਵੈਲਡਿੰਗ ਨਾਲ ਮੋਰੀ ਹੀ ਕੱਢਤੀ ਪੂਰੀ। ਗੇਅਰ ਬਿਲਕੁਲ ਨਵਾਂ ਜੀ, ਬਿਲਕੁਲ ਨਵਾਂ ਗੇਅਰ, ਮਤਲਬ ਗੇਅਰ ਨੂੰ ਗੇੜਾ ਵੀ ਨਹੀਂ ਪਿਆ ਹਲੇ ਕਹਿ ਸਕਦੇ ਆਪਾਂ। ਆਹ ਦੇਖੋ, ਇਹ ਆਹ ਇਹਦਾ ਸਿਸਟਮ ਬ੍ਰੇਕਾਂ ਵਾਲਾ ਆ ਗਿਆ ਖੱਬੇ ਪਾਸੇ ਦਾ। ਇਹਦੇ ਵੇਖੋ ਵੀਰੋ, ਸੈਂਸਰ ਵਗੈਰਾ ਸਾਰੇ ਲੱਗੇ ਹੋਏ ਆ ਪ੍ਰੋਪਰ, ਸਾਰੇ ਸੈਂਸਰ ਸੁੰਸਰ ਉਵੇਂ ਸਣੇ ਤਾਰਾਂ ਕੰਪਲੀਟ ਹੈ ਜੀ। ਦੇਖੋ ਪ੍ਰੈਸ਼ਰ ਬ੍ਰੇਕ, ਔਰ ਪ੍ਰੈਸ਼ਰ ਬ੍ਰੇਕ ਦੇ ਵਿੱਚ ਤੁਸੀਂ ਦੇਖੋਗੇ ਇਹਦੀਆਂ ਰਬੜਾਂ ਵੀ ਵਿੱਚ ਪਈਆਂ ਹਲੇ। ਆ ਦੇਖੋ ਜਿੱਥੇ ਮਤਲਬ ਪਾਈਪ ਲੱਗਣੀ ਹੈ ਵੀ ਮਿੱਟੀ ਘੱਟਾ ਨਾ ਪਵੇ। ਹੁਣ ਵੀਰੋ ਤੁਹਾਨੂੰ ਇਹਦੀਆਂ ਮੈਂ ਕੁਛ ਗਰਾਰੀਆਂ ਬਾਰੇ ਇਹਦੀਆਂ ਬਾਰੇ ਜਾਣਕਾਰੀ ਦਿੰਦਾ। ਆਹ ਇਹਦਾ ਮੇਨ ਗੇਅਰ ਜਿੱਥੋਂ ਸਟਾਰਟਿੰਗ ਹੋ ਗਈ ਉਹ ਗੇਅਰ ਆ ਗਿਆ ਮੇਨ, ਜਿੱਥੋਂ ਇਹ ਰਿਵਰਸ ਫਾਰਵਰਡ ਕਰਦਾ। ਆਹ ਦੇਖੋ ਗਰਾਰੀਆਂ ਦੇ ਉੱਤੇ ਤੁਸੀਂ ਨੰਬਰ ਵੀ ਦੇਖ ਸਕਦੇ ਆ, ਇੰਨਾ ਕੁ ਨਵਾਂ ਗੇਅਰ ਹੁੰਦਾ ਇਹ। ਦੇਖੋ ਆਹ ਜਿਹੜਾ main reverse forward shuttle gear ਹੁੰਦਾ ਇਹ ਵਾਲਾ ਆ ਗਿਆ ਜੀ। ਇਸ ਤੋਂ ਅੱਗੇ ਇਹਦੇ ਵਿੱਚ ਹੀ ਥੱਲੇ ਇੱਕ ਸ਼ਾਫਟ ਜਿਹੜੀ ਚੱਲਦੀ ਉਹਦੇ ਤੁਹਾਡੇ ਇਹਦੇ ਵਿੱਚ ਆ ਗਿਆ ਤੁਹਾਡਾ ਜਿਹੜਾ ਪਹਿਲਾ, ਦੂਜਾ, ਤੀਜਾ, ਚੌਥਾ, ਤੇ ਇਹ 'ਚ ਤੁਹਾਡਾ A, B ਤੇ C ਆ ਗਿਆ। ਉਸ ਤੋਂ ਬਾਅਦ ਅਗਲੇ ਸਟੈਪ ਦੇ ਵਿੱਚ ਤੁਹਾਡੇ ਇਹ 'ਚ ਆ ਗਿਆ ਜੀ ਕਰੀਪਰ ਗੇਅਰ, ਕਿਉਂਕਿ ਇਹ ਵੱਡੀ ਟਰਾਂਸਮਿਸ਼ਨ ਹੈ, ਇਹਦੇ ਵਿੱਚ ਕਰੀਪਰ ਗੇਅਰ ਦਾ ਸਿਸਟਮ ਵੀ ਹੈਗਾ। ਔਰ ਇਹ ਕਰੀਪਰ ਗੇਅਰ ਦੀਆਂ ਗਰਾਰੀਆਂ ਬਹੁਤ ਜ਼ਿਆਦਾ ਹੈਵੀ ਆ, ਤੁਸੀਂ ਦੇਖ ਸਕਦੇ ਹੋ ਇਹਦੀਆਂ ਕਰੀਪਰ ਗੇਅਰ ਦੀਆਂ ਗਰਾਰੀਆਂ ਜੀ, ਮਤਲਬ ਜਿੱਥੋਂ ਇਹ ਚੌਵੀ ਤੋਂ ਅਠਤਾਲੀ ਸਪੀਡਾਂ ਇਹ ਬਣਾਉਂਦਾ ਹੈ। ਬਹੁਤ ਮਤਲਬ ਵਧੀਆ ਗੇਅਰ ਹੈ ਜੀ ਇਹ, ਕਈ ਕੰਪਨੀਆਂ ਨੇ ਗੇਅਰ ਯੂਜ਼ ਕਰ ਲਿਆ ਹੁਣ ਤੱਕ। ਆਹ ਅਸੀਂ ਇਹਦਾ ਕਰਾਊਨ ਖੋਲ੍ਹਤਾ ਕਿਉਂਕਿ ਇਹਦੇ ਵਿੱਚ ਕਚਰੇ ਆਏ ਵੇ ਸੀਗੇ, ਉਹ ਸਾਹਮਣੇ ਸੁਰਾਖ ਦਿਸ ਰਿਹਾ। ਆਹ ਪੀਟੀਓ ਦੀਆਂ ਇਹਦੀਆਂ ਗਰਾਰੀਆਂ ਹਨ, ਇਹ ਵੀ ਬਹੁਤ ਮਜ਼ਬੂਤ ਇਹਦੀਆਂ ਪੀਟੀਓ ਦੀਆਂ ਗਰਾਰੀਆਂ ਹੈਗੀਆਂ ਜੀ। ਔਰ ਇਹਨੂੰ ਆਪਾਂ ਖੋਲ੍ਹਿਆ ਤਾਂ ਹੀ ਹੈ ਵੀ ਆਪਾਂ ਇਹਦੀ ਸਫਾਈ ਵਿੱਚੋਂ ਗੇਅਰ ਦੀ ਪ੍ਰੋਪਰ ਕਰ ਲਈਏ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਜੋ ਇੰਜਣ ਆਪਾਂ ਫਿੱਟ ਕਰਨ ਦੀ ਆਪਣੀ ਸਕੀਮ ਹੈ, ਵੱਡਾ ਇੰਜਣ ਜਿਹੜਾ ਲਾਉਣਾ ਆਪਾਂ, ਉਹ ਕਾਰਵਾਈ ਇਹਦੀ ਆਪਾਂ ਸ਼ੁਰੂ ਕਰਾਂਗੇ। ਆਹ ਦੇਖੋ ਨੰਬਰ ਨੰਬਰ ਸਾਰੇ ਇਹਨਾਂ ਨੇ ਲਿਖ ਕੇ ਲਾਏ ਹੋਏ ਆ ਓਕੇ ਦੇ ਸਾਰੇ। ਆਹ ਜਿਹੜੀ ਇੱਕ ਸਾਈਡ ਸੱਜੇ ਪਾਸੇ ਵਾਲੀ ਸਾਈਡ ਦੇ ਵਿੱਚੋਂ ਇਹਦਾ ਜੀ ਕਰਾਊਨ ਦੇਖੋ ਸਿੱਧਾ ਹੀ ਬਾਹਰ ਆ ਗਿਆ।
ਆਹ ਕਰਾਊਨ ਇਹਦਾ ਬਹੁਤ ਹੈਵੀ ਡਿਊਟੀ ਕਰਾਊਨ ਹੈ। ਕਰਾਊਨ ਦੇ ਉੱਤੇ ਉਹ ਪਿਆ ਹੋਇਆ ਰੰਗ, ਮਤਲਬ ਪ੍ਰਾਈਮਰ ਪਿਆ ਹੋਇਆ ਉੱਪਰ। ਔਰ ਆਹ ਇਹਦੇ ਤੁਸੀਂ ਜਿਹੜੇ ਨਟ ਹੈ ਜਿਨ੍ਹਾਂ ਨਾਲ ਇਹਦੀ ਰਿਡਕਸ਼ਨ ਕਸੀ ਹੋਈ ਸੀਗੀ, ਮਤਲਬ ਇਹਦੀ ਸਾਈਡ, ਇਹ ਬਹੁਤ ਮਜ਼ਬੂਤ ਜਿਹੜੇ ਹੈਗੇ ਨਟ ਨੇ ਇਹ, ਜਿਹੜੇ ਜਿਵੇਂ ਆਪਣੇ ਹੈੱਡ ਦੇ ਨਟ ਹੁੰਦੇ ਨਾ, ਉਸ ਲੈਵਲ ਦੇ ਨਟ ਹੈ। ਅਤੇ ਜਦੋਂ ਬ੍ਰੇਕ ਦੇ ਲੈਦਰ ਲੈਦਰ ਤਾਂ ਚੱਲੇ ਹੀ ਨਹੀਂ ਹੈਗੇ, ਗੇਅਰ ਜੋ ਚੱਲੇ ਹੀ ਨਹੀਂ ਹੈਗਾ ਅਤੇ ਲੈਦਰ ਘਸਣੇ ਕੀ ਹੈ, ਨਵੇਂ ਲੈਦਰ ਪਏ ਗੇਅਰ ਦੇ ਜਮਾਂ। ਆਹ ਸਾਰਾ ਲੈਦਰਾਂ ਵਾਲਾ ਸਿਸਟਮ ਜਿਹੜਾ ਹੈਗਾ ਸਾਰਾ ਨਵਾਂ ਹੀ ਪਿਆ ਹੈ। ਔਰ ਆਹ ਐਕਸਲ ਜਿਹੜਾ ਇਹਦੇ ਵਿੱਚ ਪੈਂਦਾ ਜਿ ਜਿਹਦੇ ਨਾਲ ਸਾਰੀ ਪਲੈਨਟਰੀ ਰਿਡਕਸ਼ਨ ਨੂੰ ਪਾਵਰ ਆਉਂਦੀ ਹੈ। ਔਰ ਜਿਹੜੀ ਇਹਦੀ ਪਲੈਨਟਰੀ ਰਿਡਕਸ਼ਨ ਦੀ ਤੁਹਾਨੂੰ ਮੈਂ ਸਾਈਜ਼ ਦਿਖਾਉਣਾ ਹੁਣ ਗਰਾਰੀਆਂ ਦਾ, ਡਰਾਈਵ ਦਾ। ਵੀਰੋ ਦੇਖੋ, ਇਹਦੀ ਜਿਹੜੀ ਪਲੈਨਟਰੀ ਰਿਡਕਸ਼ਨ ਹੈ ਬਹੁਤ ਹੈਵੀ ਡਿਊਟੀ ਇਹਦੀ ਪਲੈਨਟਰੀ ਰਿਡਕਸ਼ਨ ਹੈਗੀ ਆ। ਆਮ ਜਿਹੜੇ ਆਪਣੇ ਨੱਬੇ ਵਾਲੇ, ਪਝੱਤਰ ਵਾਲੇ ਜਾਂ ਆਪਾਂ ਕਹਿੰਦੇ ਹਾਂ ਇੱਕ ਸੌ ਪੰਜ ਵਾਲੇ। ਹੁਣ ਮੈਂ ਆਪਦੇ ਹੱਥ ਨਾਲ ਤੁਹਾਨੂੰ ਦਿਖਾਉਣਾ ਇਹਦਾ ਸਾਈਜ਼ ਗਰਾਰੀਆਂ ਦਾ। ਆਹ ਦੇਖੋ, ਇੰਨਾ ਵੱਡਾ ਇਹਦਾ ਸਾਈਜ਼ ਹੈ ਜੀ ਇੱਕ ਗਰਾਰੀ ਦਾ, ਤੁਸੀਂ ਦੇਖ ਸਕਦੇ ਹੋ। ਔਰ ਗਰਾਰੀਆਂ ਦੀ ਜਿਹੜੀ ਚੌੜਾਈ ਹੈ ਇਹ ਆਹ ਦੇਖੋ, ਮਤਲਬ ਇੰਨੀ ਇੰਨੀ ਚੌੜਾਈ ਹੈ ਗਰਾਰੀ ਦੀ। ਆਹ ਦੇਖੋ, ਆਹ ਦੇਖੋ ਜੀ ਕਿੱਥੋਂ ਤਾਈਂ ਗਰਾਰੀ ਦੀ ਚੌੜਾਈ ਹੈ, ਘੱਟੋ ਘੱਟ ਤਿੰਨ ਤਿੰਨ ਸਵਾ ਤਿੰਨ ਇੰਚ ਜਿਹੜੀ ਪਲੈਨਟਰੀ ਗਰਾਰੀ ਦੀ ਚੌੜਾਈ ਹੈ। ਹੁਣ ਤੁਹਾਨੂੰ ਇਹਦਾ ਮੈਂ ਐਕਸਲ ਦਿਖਾਉਣਾ ਜੀ। ਆਹ ਇਹਦਾ ਐਕਸਲ ਹੈ ਜੀ, ਜਿਹੜਾ ਅੰਦਰੋਂ ਕਰਾਊਨ ਚੋਂ ਨਿਕਲਦਾ ਅਤੇ ਇਹਨਾਂ ਦੇ ਵਿੱਚ ਪਲੈਨਟਰੀ ਦੇ ਵਿੱਚ ਪੈਂਦਾ ਹੈ। ਐਕਚੁਅਲੀ ਇਹ ਸਨ ਗੇਅਰ ਹੁੰਦਾ, ਜਿਵੇਂ ਸੂਰਜ ਇੱਕ ਜਗ੍ਹਾ 'ਤੇ ਖੜ੍ਹਾ ਰਹਿੰਦਾ ਅਤੇ ਆਪਣੇ ਗ੍ਰਹਿ ਉਹਦੇ ਆਲੇ ਦੁਆਲੇ ਘੁੰਮਦੇ, ਉਸੇ ਤਰ੍ਹਾਂ ਹੀ ਜਿਹੜਾ ਪਲੈਨਟਰੀ ਗੇਅਰ ਹੁੰਦਾ ਇਸ ਤਰ੍ਹਾਂ ਘੁੰਮਦਾ ਹੁੰਦਾ ਹੈ। ਅਤੇ ਇਹਦੇ ਨਾਲ ਇੱਥੇ ਲੋਡ ਦੋ ਦੰਦਿਆਂ 'ਤੇ ਆ ਗਿਆ ਔਰ ਇੱਧਰ ਲੋਡ ਆ ਗਿਆ ਇੱਕ ਦੋ ਤਿੰਨ, ਤਕਰੀਬਨ ਚਾਰ ਛੇ ਛੇ ਤੀਹ ਅਠਾਰਾਂ ਦੰਦਿਆਂ 'ਤੇ ਜਿਹੜਾ ਲੋਡ ਇਹਦਾ ਵੰਡਿਆ ਗਿਆ। ਔਰ ਇਹਦੇ ਵਿੱਚ ਇਹਦੇ ਬੈਰਿੰਗ ਫਿੱਟ ਕੀਤੇ ਹੋਏ ਆ। ਆਹ ਦੇਖੋ, ਬਹੁਤ ਮਜ਼ਬੂਤ ਇਹ 'ਚ ਬੈਰਿੰਗ ਫਿੱਟ ਹੋਏ ਔਰ ਫਰੈਸ਼ ਪਿਆ ਗੇਅਰ, ਬਿਲਕੁਲ ਫਰੈਸ਼ ਗੇਅਰ ਦੇ ਵਿੱਚ ਤੇਲ ਵੀ ਨਹੀਂ ਪਾਇਆ ਹੋਇਆ, ਨਵਾਂ ਗੇਅਰ ਪਿਆ, ਬਿਲਕੁਲ ਨਵਾਂ ਗੇਅਰ ਹੈ। ਆਹ ਦੇਖੋ ਜੀ ਐਕਸਲ ਦੀ ਕੰਡੀਸ਼ਨ, ਬਿਲਕੁਲ ਨਵਾਂ ਗੇਅਰ ਪਿਆ ਜੀ, ਮਤਲਬ ਇਹਨੂੰ ਗੇੜਾ ਵੀ ਨਹੀਂ ਪਿਆ ਆਪਾਂ ਜਿਹੜਾ ਕਹਿ ਸਕਦੇ ਹਾਂ, ਤੇਲ ਵੀ ਨਹੀਂ ਪਿਆ ਇਹ 'ਚ।
ਬਸ ਇੱਕ ਕੰਪਨੀ ਦੇ ਰਿਜੈਕਟ ਕੀਤੇ ਹੋਏ ਪੀਸ ਇਹਨੂੰ ਆਪਾਂ ਕਹਿ ਸਕਦੇ ਹਾਂ। ਕੁਝ ਕੁ ਚੀਜ਼ਾਂ 'ਚ ਤੋੜ ਭੰਨ ਹੁੰਦੀ ਹੈ, ਜਿਵੇਂ ਆਹ ਇਹਦਾ ਜਿਹੜਾ ਮੇਨ ਗੇਅਰ ਜਿੱਥੋਂ ਲੀਵਰ ਲੱਗਦਾ ਟਾਪੇ ਦਾ, ਉਹ ਤੋੜਿਆ ਹੋਇਆ ਸੀ ਔਰ ਇਹਦੇ ਵਿੱਚ ਜਿਹੜਾ ਸੁਰਾਖ ਤੁਹਾਨੂੰ ਦਿਖਾਇਆ ਉਹ ਕੱਢਿਆ ਹੋਇਆ। ਬਾਕੀ ਇਹਦੀ ਹਰ ਇੱਕ ਜਿਹੜੀ ਚੀਜ਼ ਆ ਉਹ ਨਵੀਂ ਨਕੋਰ ਹੈ। ਆਹ ਦੇਖੋ, ਇਹਦੇ ਇੱਕ ਸੈਂਸਰ ਜਿਹਾ ਲੱਗਿਆ ਇੱਥੇ ਇਹਦੇ, ਆਹ ਵੀ ਨਵਾਂ ਹੀ ਪਿਆ ਜਮਾਂ ਸੈਂਸਰ ਜਿਹਾ, ਦੇਖੋ ਮਤਲਬ ਵਰਤੀ ਨਹੀਂ ਇਹ ਚੀਜ਼ ਹਲੇ ਤੱਕ ਇਹ। ਇਸ ਤੋਂ ਇਲਾਵਾ ਆਹ ਦੇਖੋ, ਜਿੱਥੇ ਕਲੱਚ ਦੀ ਸ਼ਾਫਟ ਚੱਲਣੀ ਹੈ ਉਹਦੇ ਅੰਦਰ ਤੁਸੀਂ ਦੇਖ ਸਕਦੇ ਆ ਜਿਹੜੇ ਉਹ ਓਰੀਜਨਲ ਬੁਸ਼ ਲੱਗੇ ਹੁੰਦੇ ਆ, ਸ਼ਾਫਟ ਥੋੜ੍ਹੀ ਪਿੱਛੇ ਗਈ ਹੋਈ ਹੈ ਕਲੱਚ ਵਾਲੀ। ਆਹ ਦੇਖੋ, ਇਹ ਵੀ ਓਕੇ ਓਕੇ, ਹਰ ਚੀਜ਼ ਦੀ ਓਕੇ ਦੀ ਇੱਥੇ ਸਟੈਂਪ ਲੱਗੀ ਹੋਈ ਹੈ। ਆਹ ਫੋਰ ਬਾਈ ਫੋਰ ਦੀ ਸ਼ਾਫਟ ਇੱਥੋਂ ਬਾਹਰ ਆ ਗਈ ਔਰ ਇਹਦੀ ਜਿਹੜਾ ਫੋਰ ਵੀਲ ਗੇਅਰ ਇਹਦਾ ਪਾਵਰ ਨਾਲ ਹੁੰਦਾ, ਇਹ 'ਚ ਲੀਵਰ ਨਹੀਂ ਹੁੰਦਾ। ਆਹ ਜਿਹੜਾ ਵਾਢਾ ਇਹਦਾ, ਇਹ ਗਰਾਰੀ ਉੱਪਰ ਨੂੰ ਉੱਠਣੀ ਆ, ਆਹ ਕੱਪ ਜਿਹਾ ਉੱਪਰ ਉੱਠੂਗਾ ਜਿਹਦੇ 'ਚ ਪ੍ਰੈਸ਼ਰ ਆਊਗਾ। ਇਹ 'ਚ ਪ੍ਰੈਸ਼ਰ ਵਾਲੀ ਨਾਲੀ ਇੱਥੇ ਲੱਗਣੀ ਹੈ, ਇੱਥੋਂ ਨੂੰ ਪ੍ਰੈਸ਼ਰ ਜਾਊਗਾ, ਫੇਰ ਜਿਹੜਾ ਫੋਰ ਵੀਲ ਗੇਅਰ ਕੱਟਿਆ ਜਾਊਗਾ। ਅਤੇ ਜਿਹੜਾ ਬ੍ਰੇਕਾਂ ਦਾ ਸਿਸਟਮ ਇਹਦਾ ਇਸ ਤਰ੍ਹਾਂ ਚੋਂ ਕਿੱਲੀ ਕੱਢੀ ਹੋਈ ਹੈ ਹੁਣ। ਔਰ ਇਹ 'ਚ ਜਿਹੜੀਆਂ ਹੈਗੀਆਂ ਜੀ ਪਲੇਟਾਂ, ਮੇਰਾ ਖਿਆਲ ਆ ਇੱਕ ਦੋ ਤਿੰਨ ਚਾਰ ਅਤੇ ਪੰਜ ਡਿਸਕਾਂ ਇੱਧਰ ਅਤੇ ਪੰਜ ਡਿਸਕਾਂ ਉੱਧਰ ਆ ਜੀ, ਪੰਜ ਪੰਜ ਡਿਸਕਾਂ ਹੈਗੀਆਂ ਅਤੇ ਬਹੁਤ ਹੈਵੀ ਡਿਊਟੀ ਆ। ਦੇਖੋ, ਬੋਲਟ ਲਾ ਕੇ ਮੋਟੇ ਇਹ ਸਾਰਾ ਜਿਹੜਾ ਸਿਸਟਮ ਹੈਗਾ ਜਿਹੜਾ ਨਾ ਕਸਿਆ ਹੋਇਆ ਹੈ, ਤੁਸੀਂ ਦੇਖ ਸਕਦੇ ਆ ਜੀ। ਸੋ ਹੁਣ ਆਪਾਂ ਇਹਨਾਂ ਗੇਅਰਾਂ ਨੂੰ ਦੋਵਾਂ ਨੂੰ ਸਾਫ਼ ਕਰਾਂਗੇ ਜੀ, ਸਾਫ਼ ਕਰਕੇ ਸਰਹੰਦ ਭੇਜਾਂਗੇ ਮਿਸਤਰੀ ਸਾਹਿਬ ਜੀ ਕੋਲੇ, ਦਰਸ਼ਨ ਸਿੰਘ ਜੀ ਕੋਲੇ, ਵਿੱਕੀ ਵੀਰ ਕੋਲੇ। ਇਹਨਾਂ ਦੇ ਆਪਾਂ ਅੱਗੇ ਇੰਜਣ ਫਿੱਟ ਕਰਾਵਾਂਗੇ ਅਤੇ ਨਵਾਂ ਕੋਈ ਸਿਸਟਮ ਬਣਾਵਾਂਗੇ ਜੀ। ਅਤੇ ਆਹ ਗੇਅਰ ਆ ਜਿਹੜਾ, ਇਹਦੇ ਜਿਹੜੀ ਮੋਰੀ ਇੱਕ ਸਾਈਡ 'ਤੇ ਕੱਢੀ ਹੋਈ ਹੈ ਜਿੱਥੇ ਉਹ ਬ੍ਰੇਕਾਂ ਵਾਲੇ ਪਿਸਟਨ ਲੱਗੇ ਹੋਏ ਆ, ਇਹ ਥੱਲਿਓਂ ਗੇਅਰ ਸਾਫ਼ ਹੈ ਜੀ। ਔਰ ਆਹ ਗੇਅਰ ਹੈਗਾ ਫੋਰ ਸੇਲ ਆਪਣਾ, ਅੱਗੇ ਵੀ ਤੁਹਾਨੂੰ ਇਹਦੀ ਵੀਡੀਓ ਮੈਂ ਪਾਈ ਸੀ। ਇਹ ਇੱਕ ਸੌ ਪੰਜ ਹਾਰਸ ਪਾਵਰ ਦਾ ਜਿਹੜਾ ਗੇਅਰ ਹੈ ਕੰਪਲੀਟ ਹੈ ਜੀ, ਹਾਊਸਿੰਗ ਲੱਗ ਗਿਆ ਇੱਥੇ। ਵੱਡੇ ਵੱਡਾ ਵੀਲ ਇਹ 'ਚ ਪਊਗਾ ਜੀ, ਵੱਡੇ ਵੀਲ ਵਾਲਾ ਹਾਊਸਿੰਗ ਇਹਦਾ, ਦੇਖ ਸਕਦੇ ਹੋ ਤੁਸੀਂ। ਔਰ ਇਹ ਕੰਪਲੀਟ ਗੇਅਰ ਹੈ ਜੀ, ਇਹ ਲਿਫਟ ਲੁਫਟ ਸਾਰੀ ਨਾਲ ਹੈ ਇਹਦੇ। ਲਿਫਟ ਦੇ ਤੁਹਾਨੂੰ ਸਿਲੰਡਰ ਵੀ ਨਾਲ ਮਿਲ ਜਾਣਗੇ, ਐਕਸਟਰਨਲ ਸਿਲੰਡਰ ਵੀ ਮਿਲਣਗੇ। ਮਗਰਲਾ ਹੁੱਕ ਦਾ ਤੁਹਾਨੂੰ ਉਹ ਦੂਜੇ ਗੇਅਰ ਥੱਲੇ ਕਸਿਆ ਹੋਇਆ ਟਾਪਾ ਜਿਹਾ, ਉਹ ਵੀ ਨਾਲ ਦੇਵਾਂਗੇ ਜੀ। ਔਰ ਫੋਰ ਬਾਈ ਫੋਰ ਜੇ ਕੋਈ ਸ਼ੌਕੀਨ ਆ ਬਾਈ, ਤੁਹਾਨੂੰ ਫੋਰ ਬਾਈ ਫੋਰ ਗੇਅਰ ਵੀ ਇਹਦਾ ਨਾਲ ਦੇਵਾਂਗੇ। ਇਹਦਾ ਫੋਰ ਬਾਈ ਫੋਰ ਗੇਅਰ ਜਿਹੜਾ ਹੈਗਾ ਉਹ ਇੱਥੇ ਤੁਸੀਂ ਦੇਖ ਸਕਦੇ ਆ, ਆਹ ਪਿਆ।
ਸੋ ਨੰਬਰ ਮੇਰਾ ਤੁਹਾਨੂੰ ਵੀਰਾਂ ਨੂੰ ਤਕਰੀਬਨ ਸਭ ਨੂੰ ਪਤਾ ਹੀ ਹੈ, ਮੈਂ ਦੁਬਾਰੇ ਬੋਲ ਦਿੰਦਾ ਜੀ। ਜੇ ਕੋਈ ਆਹ ਇੱਕ ਸੌ ਪੰਜ ਹਾਰਸ ਪਾਵਰ ਵਾਲਾ ਗੇਅਰ ਲੈਣ ਦਾ ਕੋਈ ਮੇਰਾ ਵੀਰ ਸ਼ੌਕੀਨ ਹੈ, ਅਠਾਨਵੇਂ ਸੱਤ ਸੌ ਛਿਆਹਠ ਅਠਾਰਾਂ ਤਿੰਨ ਤਿਹੱਤਰ, ਤੁਸੀਂ ਮੈਨੂੰ ਫੋਨ ਕਰ ਸਕਦੇ ਆ, ਕਾਲ ਕਰ ਸਕਦੇ ਆ, ਔਰ ਮੈਂ ਤੁਹਾਨੂੰ ਇਹਦਾ ਜਿਹੜਾ ਰੇਟ ਹੈ, ਗੇਅਰ ਦੀ ਜੋ ਡਿਮਾਂਡ ਆ, ਸਾਰੀ ਆਪਾਂ ਗੱਲਬਾਤ ਕਰ ਲਾਂਗੇ ਜੀ। ਹਾਂਜੀ, ਅਠਾਨਵੇਂ ਸੱਤ ਸੌ ਛਿਆਹਠ ਅਠਾਰਾਂ ਤਿੰਨ ਤਿਹੱਤਰ। ਔਰ ਸਭ ਸਾਰੇ ਵੀਰਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ।